ਮੰਮਾ, ਅੱਜ ਕੀ ਬਣਾ ਰਹੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਰਹੇ ਹਾਂ ਬ੍ਰੈਡ ਪੀਜ਼ਾ ਤੇ ਨਾਲ ਬਣਾ ਰਹੇ ਹਾਂ ਚਾਹ। ਦੁਪਹਿਰ ਦੀ ਚਾਹ ਦੇ ਨਾਲ ਖਾਵਾਂਗੇ ਬ੍ਰੈਡ ਪੀਜ਼ਾ। ਤੇ ਆਜੋ ਸਾਰੇ ਜਾਣੇ, ਆਪਾਂ ਤੁਹਾਨੂੰ ਦਿਖਾਉਂਦੇ ਹਾਂ ਆਪਣਾ ਬ੍ਰੈਡ ਪੀਜ਼ਾ ਕਿਹੋ ਜਿਹਾ ਬਣਦਾ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਹਾਂਜੀ, ਪਹਿਲਾਂ ਆਪਣੀ ਚਾਹ ਧਰ ਲੈਂਦੇ ਹਾਂ ਆਪਾਂ। ਤੇ ਚਾਹ ਦੇ ਵਿੱਚ ਆਪਾਂ ਪਾਵਾਂਗੇ ਮਸਾਲਾ, ਸਾਰਾ ਗ੍ਰੇਟ ਕੀਤਾ ਹੋਇਆ ਵਾ। ਥੋੜਾ ਜਿਹਾ ਮਸਾਲਾ ਪਾਤਾ ਤੇ ਹੁਣ ਆਪਾਂ ਪਾਵਾਂਗੇ ਪੱਤੀ।
ਚਾਹ ਪੱਤੀ।
ਥੋੜੀ ਜਿਹੀ ਪੱਤੀ ਪਾਤੀ। ਤੇ ਹੁਣ ਆਪਾਂ ਪਾਵਾਂਗੇ ਖੰਡ। ਥੋੜਾ ਜਿਹਾ ਪਾ ਦਾਂਗੇ ਆਪਾਂ ਨਮਕ। ਤੇ ਹੁਣ ਆਪਾਂ ਆਪਣਾ ਪੀਜ਼ਾ ਰੈਡੀ ਕਰਦੇ ਹਾਂ। ਤੇ ਆਪਣੀ ਕੜਾਹੀ ਆਪਾਂ ਪਹਿਲਾਂ ਗਰਮ ਧਰ ਦਾਂਗੇ ਇੱਧਰ। ਤੇ ਇਸ ਤਰ੍ਹਾਂ ਆਪਾਂ ਗੈਸ ਨੂੰ ਬਾਲ ਲਿਆ ਤੇ ਆਪਾਂ ਉੱਪਰ ਰੱਖ ਲੈਣਾ ਸਟੈਂਡ। ਤੇ ਕੜਾਹੀ ਦੇ ਵਿੱਚ ਥੋੜਾ ਜਿਹਾ ਆਪਾਂ ਪਾ ਲੈਣਾ ਨਮਕ। ਥੋੜਾ ਜਿਹਾ ਨਮਕ ਪਾਤਾ ਵਾ ਤੇ ਆਪਣੀ ਕੜਾਹੀ ਹੋ ਜੂਗੀ ਗਰਮ, ਉਨੀ ਦੇਰ ਬਣਾਉਂਦੇ ਆਪਾਂ ਆਪਣਾ ਪੀਜ਼ਾ। ਬਰਾਊਨ ਬ੍ਰੈਡ ਯੂਜ਼ ਕਰ ਰਹੇ ਹਾਂ। ਸਾਰੀ ਬ੍ਰੈਡ ਪਲੇਟ ਦੇ ਵਿੱਚ ਕੱਢ ਲਿਓ। ਤੇ ਬ੍ਰੈਡ ਦੀਆਂ ਸਾਈਡਾਂ ਆਪਾਂ ਕੱਟ ਲਾਂਗੇ। ਇਸੇ ਤਰ੍ਹਾਂ ਹੀ ਸਾਰੇ ਬ੍ਰੈਡ ਆਪਾਂ ਸਾਈਡਾਂ ਕੱਟ ਲਾਂਗੇ ਬ੍ਰੈਡ ਦੀਆਂ। ਤੇ ਇੱਧਰ ਆਪਾਂ ਦੇਖੋ ਪਿਆਜ਼, ਟਮਾਟਰ, ਸ਼ਿਮਲਾ ਮਿਰਚ, ਹਰੀ ਮਿਰਚ ਕੱਟ ਕੇ ਰੱਖ ਲਈ ਆ। ਤੇ ਇੱਧਰ ਆਪਾਂ ਬ੍ਰੈਡ ਆਪਣੇ ਕੱਟ ਲਾਂਗੇ ਤੇ ਬ੍ਰੈਡ ਪੀਜ਼ਾ ਆਪਣਾ ਬਣਾਵਾਂਗੇ, ਬਹੁਤ ਵਧੀਆ ਬਣਦਾ ਵਾ। ਦੁਪਹਿਰ ਦੀ ਚਾਹ ਦੇ ਨਾਲ ਬਣਾਉਣ ਲੱਗੇ ਹਾਂ ਅਸੀਂ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤੇ ਅਸੀਂ ਵਧੀਆ ਵਧੀਆ ਇਸੇ ਤਰ੍ਹਾਂ ਹੀ ਰੈਸਪੀਆਂ ਬਣਾਉਂਦੇ ਰਹੀਏ।
ਹਾਂਜੀ, ਸਾਰੇ ਬ੍ਰੈਡ ਇਸੇ ਤਰ੍ਹਾਂ ਕੱਟ ਲਈਏ ਤੇ ਫਿਰ ਤੁਹਾਨੂੰ ਦਿਖਾਉਂਦੇ ਆ, ਆਪਣੀਆਂ ਸਬਜ਼ੀਆਂ ਐਡ ਕਰਾਂਗੇ ਇਹਦੇ ਉੱਪਰ, ਦਿਖਾਉਂਦੇ ਆ ਤੁਹਾਨੂੰ। ਹਾਂਜੀ, ਹੁਣ ਚਾਹ ਆਪਣੀ ਬਣ ਗਈ ਆ, ਇਹਦੇ ਵਿੱਚ ਦੁੱਧ ਪਾ ਦਾਂਗੇ, ਰਿੱਝ ਗਈ ਆ। ਜਿੰਨੀ ਦੇਰ ਆਪਣੇ ਪੀਜ਼ਾ ਬਣ ਰਹੇ, ਉਨੀ ਦੇਰ ਆਪਣੀ ਚਾਹ ਤਿਆਰ ਹੋ ਜਾਊਗੀ।
ਇੱਥੇ ਆਪਾਂ ਗਾਇਸ ਇੱਥੇ ਬ੍ਰੈਡ ਆਪਣਾ ਕੱਟ ਲਿਆ ਸਾਰੇ। ਹੁਣ ਆਪਾਂ ਸਾਰੀਆਂ ਸੌਸਸ ਕੌਲੀ ਵਿੱਚ ਕੱਢ ਲਾਂਗੇ।
ਹਾਂਜੀ, ਆਪਣੀ ਪੀਜ਼ਾ ਸੌਸ। ਹਾਂਜੀ, ਆਪਣੀ ਆ ਪੀਜ਼ਾ ਸੌਸ ਤੇ ਆਪਣੀ ਤੰਦੂਰੀ ਸੌਸ ਤੇ ਮਿਓਨੀਜ਼ ਪਾ ਲਾਂਗੇ ਆਪਾਂ, ਤਿੰਨਾਂ ਨੂੰ ਕਰ ਲਾਂਗੇ ਮਿਕਸ। ਤੇ ਇੱਧਰ ਆਪਣੀ ਮਿਓਨੀਜ਼ ਵੀ ਆਪਾਂ ਮਿਕਸ ਕਰ ਲਾਂਗੇ ਵਧੀਆ ਤਰ੍ਹਾਂ ਨਾਲ, ਸਾਰੀਆਂ ਚੀਜ਼ਾਂ ਨੂੰ ਆਪਾਂ ਕਰ ਲਾਂਗੇ ਮਿਕਸ। ਹਾਂਜੀ, ਆਪਣੀਆਂ ਮਿਓਨੀਜ਼, ਤੰਦੂਰੀ ਸੌਸ ਤੇ ਪੀਜ਼ਾ ਸੌਸ ਹੋ ਗਈ ਮਿਕਸ ਚੰਗੀ ਤਰ੍ਹਾਂ। ਹੁਣ ਆਪਾਂ ਆਪਣੇ ਪੀਜ਼ੇ ਬਣਾਵਾਂਗੇ।
ਗਾਇਸ, ਇੱਥੇ ਆਪਾਂ ਲੈ ਕੇ ਆਏ ਹਾਂ ਚੀਜ਼।
ਆਹ ਵਾਲੀ ਆਪਾਂ ਚੀਜ਼ ਮੰਗਵਾਈ ਆ ਤੇ ਆਹ ਆਪਣਾ ਮੱਖਣ ਆ।
Butter, Amul butter guys.
Amul butter ਆ। ਤੇ ਆਪਾਂ ਜਿਹੜੀ ਪਲੇਟ ਦੇ ਉੱਪਰ ਬਣਾਉਣੇ ਨੇ ਆਪਣੇ ਬ੍ਰੈਡ ਪੀਜ਼ਾ, ਉਹਦੇ ਉੱਪਰ ਲਗਾ ਲਾਂਗੇ ਪਲੇਟ ਦੇ ਉੱਪਰ।
ਸਾਰਾ ਚੰਗੀ ਤਰ੍ਹਾਂ ਲਗਾ ਲੈਣਾ ਆਪਾਂ।
ਹਾਂਜੀ, ਹੁਣ ਪਲੇਟ ਆਪਾਂ ਰੱਖਤੀ ਆ ਕੜਾਈ ਦੇ ਵਿੱਚ ਤੇ ਆਪਣੀ ਕੜਾਈ ਵੀ ਗਰਮ ਹੋ ਚੁੱਕੀ ਹੈ ਥੋੜੀ ਜੀ। ਤੇ ਹੁਣ ਆਪਣਾ ਇੱਧਰ ਪੀਜ਼ੇ ਰੈਡੀ ਕਰ ਲਾਂਗੇ ਆਪਣੇ।
ਸੌਸ ਲਾ ਲਾਂਗੇ ਆਪਣਾ।
ਆਪਣੀ ਸੌਸ ਲਗਾ ਲਾਂਗੇ ਜਿਹੜੀ ਬਣਾਈ ਆ ਆਪਾਂ। ਥੋੜੀ ਥੋੜੀ ਸਾਰੇ ਬ੍ਰੈਡ ਤੇ ਲਗਾ ਲਾਂਗੇ।
ਹਾਂਜੀ, ਹੁਣ ਆਪਣੇ ਬ੍ਰੈਡ ਦੇ ਉੱਪਰ ਸੌਸ ਲਗਾ ਲਈ ਆਪਾਂ ਤੇ ਆਪਾਂ ਜਿਹੜੀ ਸਬਜ਼ੀਆਂ ਕੱਟੀਆਂ ਨੇ, ਵੈਜੀਟੇਬਲਸ, ਸਾਰੇ ਪਾ ਲਾਂਗੇ। ਥੋੜੇ ਜਿਹੇ ਪਾ ਲਾਂਗੇ ਉੱਪਰ ਅਨੀਅਨ।
ਹਿਸਾਬ ਦੇ ਹੀ ਪਾਣੇ ਆ ਗਾਇਸ ਆਪਾਂ।
ਥੋੜੇ ਥੋੜੇ ਪਾ ਲਾਂਗੇ ਪਿਆਜ਼, ਥੋੜੀ ਜਿਹੀ ਪਾ ਲਾਂਗੇ ਆਪਾਂ ਸ਼ਿਮਲਾ ਮਿਰਚ, ਥੋੜੇ ਥੋੜੇ ਆਪਾਂ ਟਮਾਟਰ ਪਾ ਲਾਂਗੇ ਉੱਪਰ, ਬਰੀਕ ਹੋਏ, ਬਰੀਕ ਬਰੀਕ ਕੱਟ ਲਏ ਸੀ ਆਪਾਂ। ਹਰੀ ਮਿਰਚ ਕੱਟੀ ਸੀ ਥੋੜੀ ਥੋੜੀ, ਆਪਾਂ ਉੱਪਰ ਰੱਖ ਦਾਂਗੇ।
ਗਾਇਸ, ਇੱਥੇ ਆਪਣੀ ਚਾਹ ਬਣ ਚੁੱਕੀ ਆ।
ਚਾਹ ਆਪਣੀ ਬਣ ਕੇ ਰੈਡੀ ਹੈ ਜੀ। ਤੇ ਆਹ ਦੇਖੋ, ਪੀਜ਼ਾਸ ਵੀ ਆਪਣੇ ਬਣ ਗਏ ਆ ਤੇ ਇਹਨਾਂ ਦੇ ਉੱਤੇ ਆਪਾਂ ਥੋੜੀ ਥੋੜੀ ਚੀਜ਼ ਪਾ ਦਾਂਗੇ, ਕੱਦੂਕਸ਼ ਕਰ ਦਾਂਗੇ ਥੋੜੀ ਥੋੜੀ ਚੀਜ਼ ਸਾਰੇ ਬ੍ਰੈਡ ਦੇ ਉੱਪਰ। ਹਾਂਜੀ, ਹੁਣ ਆਪਣੇ ਚਾਰ ਪੀਜ਼ਾ ਆਪਾਂ ਬਣਾ ਲਏ ਆ ਬ੍ਰੈਡ ਪੀਜ਼ਾ। ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਰੱਖ ਦਾਂਗੇ, ਗਰਮ ਪਲੇਟ ਦੇ ਵਿੱਚ। ਪੰਜ ਵੀ ਆ ਸਕਦੇ, ਆਪਾਂ ਚਾਰ ਚਾਰ ਹੀ ਬਣਾ ਲਾਂਗੇ।
ਗਾਇਸ, ਜਦੋਂ ਰੈਡੀ ਹੁੰਦੇ ਤੁਹਾਨੂੰ ਮਿਲਦੇ ਫਿਰ।
ਹਾਂਜੀ, ਹੁਣ ਆਪਣੇ ਪੀਜ਼ਾ ਇਹਦੇ ਵਿੱਚ ਰੱਖਤੇ ਆਪਾਂ ਬ੍ਰੈਡ ਪੀਜ਼ਾ ਤੇ ਇਹਨੂੰ ਆਪਾਂ ਇੱਦਾਂ ਢੱਕ ਦਾਂਗੇ ਤੇ ਸਟੀਮ ਹੋ ਜਾਣਗੇ, ਫਿਰ ਆਪਣਾ ਬ੍ਰੈਡ ਪੀਜ਼ਾ ਰੈਡੀ ਹੋ ਜਾਊਗਾ। ਉਨੀ ਦੇਰ ਆਪਾਂ ਆਹ ਵੀ ਫਿਲ ਕਰ ਲੈਂਦੇ ਸਾਰੇ। ਹਾਂਜੀ, ਹੁਣ ਆਹ ਵਾਲੇ ਬ੍ਰੈਡ ਪੀਜ਼ਾ ਵੀ ਆਪਾਂ ਇਸੇ ਤਰ੍ਹਾਂ ਹੀ ਬਣਾ ਲਾਂਗੇ। ਉਨੀ ਦੇਰ ਆਹ ਵਾਲੇ ਆਪਣੇ ਪੀਜ਼ਾ ਬਣ ਰਹੇ ਨੇ। ਹਾਂਜੀ, ਇਹਨਾਂ ਦੇ ਉੱਪਰ ਵੀ ਆਪਾਂ ਚੀਜ਼ ਪਾ ਲਾਂਗੇ, ਇਸੇ ਤਰ੍ਹਾਂ ਹੀ ਕੱਦੂਕਸ਼ ਕਰ ਲਾਂਗੇ।
ਹਾਂਜੀ, ਆਹ ਵਾਲੇ ਆਪਣੇ ਬ੍ਰੈਡ ਪੀਜ਼ਾ ਬਣ ਗਏ ਆ, ਹੁਣ ਆਪਾਂ ਕੱਢ ਲਾਂਗੇ ਪਲੇਟ 'ਚ।
ਹੁਣ ਗਾਇਸ ਆਪਾਂ ਆਹ ਵਾਲੇ ਪਾ ਦਾਂਗੇ।
ਬਟਰ ਲਗਾ ਲਾਂਗੇ ਪਹਿਲਾਂ ਪਲੇਟ 'ਚ।
ਪਹਿਲਾਂ ਬਟਰ ਲਗਾ ਲਾਂਗੇ ਆਪਾਂ। ਹੁਣ ਆਹ ਵਾਲੇ ਪਾ ਲਾਂਗੇ ਆਪਾਂ ਇਹਦੇ 'ਚ। Last piece.
ਪੰਜ ਰੱਖ ਦਿੰਨੇ ਆ।
ਹਾਂ, ਜਗ੍ਹਾ ਹੈਗੀ।
ਹਾਂਜੀ ਜੀ, ਆਪਣੇ ਬ੍ਰੈਡ ਪੀਜ਼ਾ ਬਣ ਗਏ ਆ ਦੇਖੋ, ਤੇ ਇੱਧਰ ਵੀ ਬਣ ਰਹੇ ਨੇ, ਇੱਧਰ ਕੁਝ ਬਣ ਗਏ ਨੇ। ਤੇ ਆਪਾਂ ਇਹਦੇ ਉੱਤੇ ਚਿਲੀ ਫਲੇਕਸ ਤੇ ਓਰੀਗਾਨੋ ਛਿੜਕ ਲਾਂਗੇ ਥੋੜਾ ਥੋੜਾ। ਵਿੱਚੋਂ ਥੋੜਾ ਨਿਕਲਦਾ। ਥੋੜੀ ਥੋੜੀ ਚਿੱਲੀ ਫਲੇਕਸ ਪਾ ਲਾਂਗੇ।
ਗਾਇਸ, ਇੱਥੇ ਆਪਣੀ ਹੈਗੀ ਕੈਚਅਪ। ਇੱਥੇ ਆਪਾਂ ਦੂਸਰੀ ਪਲੇਟ 'ਚ ਵੀ ਕੱਢ ਲਾਂਗੇ। ਓਰੀਗੈਨੋ ਪਾ ਲਾਂਗੇ ਹੁਣ ਆਪਾਂ ਇਹਦੇ ਉੱਪਰ।
ਬਸ ਹੁਣ ਇੰਨੀ ਦੇਰ ਆਪਣੇ ਆਹ ਵਾਲੇ ਵੀ ਬਣ ਰਹੇ ਨੇ, ਇਹ ਵੀ ਆਪਾਂ ਚੈੱਕ ਕਰ ਲੈਂਦੇ ਆ, ਬਣ ਗਏ। ਹਾਂਜੀ, ਇਹ ਵੀ ਬਣ ਕੇ ਤਿਆਰ ਨੇ, ਦੇਖੋ ਵਧੀਆ ਬਣ ਗਏ ਨੇ। ਗੈਸ ਨੂੰ ਕਰ ਦਾਂਗੇ ਬੰਦ। ਹਾਂਜੀ, ਆਪਣੇ ਬ੍ਰੈਡ ਪੀਜ਼ਾ ਬਣ ਗਿਆ, ਦੇਖੋ ਕਿੰਨੇ ਵਧੀਆ। ਤੇ ਆਪਾਂ ਹੁਣ ਕਰਾਂਗੇ ਇੰਜੋਏ। ਤੇ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਵੀਡੀਓ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਧੰਨਵਾਦ ਜੀ।